ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਦੁਰਤ ਗਵਾਇਆ ਹਰ ਪ੍ਰਭ ਆਪੇ। ਦੁਰਤ ਸ਼ਬਦ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਤਾਂ ਸਤਿਗੁਰੂ ਪਾਤਸ਼ਾਹ ਜੀ ਇਸ ਸ਼ਬਦ ਦੇ ਰਾਹੀਂ ਜ਼ਿਕਰ ਕਰ ਰਹੇ ਨੇ ਕਿ ਉਸ ਕਰਤੇ ਪੁਰਖ ਨੇ ਇਸ ਸ੍ਰਿਸ਼ਟੀ ਦੀ ਬਣਤਰ ਜਦੋਂ ਬਣਾਈ ਹੈ, ਤੇ ਜਦੋਂ ਇਹ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਚੱਲਦੀ ਹੈ ਨਾ, ਤਾਂ ਇਸ ਦੇ ਸਾਰੇ ਕੀਤੇ ਕਿਰਤਾਂ ਦਾ ਲੇਖਾ ਜੋਖਾ ਉਹ ਕਰਤਾ ਆਪ ਹੀ ਕਰਦਾ ਹੈ। ਦੁਰਤ ਸ਼ਬਦ ਦਾ ਜਦੋਂ ਅਸੀਂ ਪੰਜਾਬੀ ਦੇ ਵਿੱਚ ਅਰਥ ਕਰਦੇ ਹਾਂ ਤੇ ਅਰਥ ਬਣਦਾ ਹੈਗਾ ਪਾਪ। ਉਹ ਕਹਿੰਦੇ ਪਾਪ ਜਿਹੜਾ ਹੈ ਇਸ ਧਰਤੀ ਦੇ ਉੱਤੇ ਕਦੇ ਵੀ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ, ਮਨੁੱਖ ਦੀ ਸੁਤਾ ਦਾ, ਮਨੁੱਖ ਦੀ ਸੁਰਤ ਦਾ ਹਿੱਸਾ ਹੈ। ਦੋ ਚੀਜ਼ਾਂ ਨੇ, ਇੱਕ ਹੈ ਅਪਰਾਧ, ਇੱਕ ਹੈ ਪਾਪ। ਪਾਪ ਮਨੁੱਖ ਦੇ ਖਿਆਲ ਦਾ ਹਿੱਸਾ ਹੈ। ਸਤਿਗੁਰਾਂ ਨੇ ਬਾਣੀ ਦੇ ਵਿੱਚ ਪਾਪ ਕਿਸ ਚੀਜ਼ ਨੂੰ ਕਿਹਾ ਹੈ, ਪੁੰਨ ਕਿਸ ਨੂੰ ਕਿਹਾ ਹੈ, ਅਨੇਕਾਂ ਹੀ ਸ਼ਬਦ ਇਸ ਦੇ ਪਰਥਾਏ ਬਖਸ਼ਿਸ਼ ਕੀਤੇ ਨੇ। ਪਾਪ ਦਾ ਭਾਵ ਹੈ ਉਹ ਖਿਆਲ ਜਿਹੜੇ ਖਿਆਲਾਂ ਦੇ ਨਾਲ ਕਿਸੇ ਦੂਜੇ ਦਾ ਬੁਰਾ ਹੋਵੇ ਤੇ ਮਨੁੱਖ ਆਪਣੇ ਸਵਾਰਥ ਦੇ ਅਧੀਨ ਕੇਵਲ ਆਪਣਾ ਹੀ ਭਲਾ ਸੋਚੇ। ਤੇ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਦੋਂ ਕਿਸੇ ਦੂਜੇ ਦਾ ਬੁਰਾ ਚਿਤਵ ਕੇ, ਕਿਸੇ ਦੂਜੇ ਦਾ ਮਾੜਾ ਚਿਤਵ ਕੇ ਆਪਣਾ ਭਲਾ ਮਨੁੱਖ ਸੋਚਦਾ ਹੈ, ਤਾਂ ਕਦੇ ਵੀ ਉਹਦਾ ਭਲਾ ਨਹੀਂ ਹੁੰਦਾ, ਕਿਉਂਕਿ ਪਾਪ ਦਾ ਬੀਜ ਪਹਿਲਾਂ ਆਪਣੇ ਕੋਲ ਹੈ, ਫਿਰ ਹੀ ਕਿਸੇ ਨੂੰ ਦੇਗਾ ਨਾ। ਜਦੋਂ ਕਿਸੇ ਦੇ ਨਾਲ ਧੋਖਾ ਕਰਨਾ ਹੈ, ਪਹਿਲਾਂ ਉਹ ਧੋਖੇ ਦਾ ਖਿਆਲ ਆਪਣੀ ਸੁਤਾ ਵਿੱਚ ਆਏਗਾ, ਆਪਣੀ ਸੁਰਤ ਵਿੱਚ ਆ ਕੇ ਟਿਕੇਗਾ, ਫਿਰ ਹੀ ਉਹ ਧੋਖਾ ਕਿਸੇ ਦੂਜੇ ਨੂੰ ਦਿੱਤਾ ਜਾ ਸਕਦਾ ਹੈ। ਕਿਸੇ ਦੂਜੇ ਨੂੰ ਮੰਦੇ ਸ਼ਬਦ ਬੋਲਣੇ ਨੇ, ਉਹ ਪਹਿਲਾਂ ਮੰਦੇ ਸ਼ਬਦ ਆਪਣੇ ਖਿਆਲਾਂ ਵਿੱਚ ਹੋਣੇ ਚਾਹੀਦੇ ਨੇ, ਫਿਰ ਕਿਸੇ ਦੂਜੇ ਦੇ ਕੋਲ ਜਾਣਗੇ। ਕਿਸੇ ਦੇ ਔਗਣਾਂ ਨੂੰ ਜਿਹੜਾ ਹੈ ਉਹ ਚਿਤਾਰਨਾ ਹੈ, ਚਿਤਵਣਾ ਹੈ, ਤਾਂ ਉਹ ਔਗਣਾਂ ਦੀ ਸੂਚੀ ਪਹਿਲਾਂ ਆਪਣੀ ਸੁਰਤ ਵਿੱਚ ਹੋਵੇ ਤੇ ਫਿਰ ਦੂਜੇ ਦੇ ਔਗਣ ਚਿਤਾਰੇ ਜਾਂਦੇ ਨੇ। ਤੇ ਜਿਹੜੀ ਚੀਜ਼ ਕਿਸੇ ਦੂਜੇ ਨੂੰ ਦੁਖੀ ਕਰ ਸਕਦੀ ਹੈ, ਉਹੀ ਜਦੋਂ ਸਾਡੇ ਆਪਣੇ ਅੰਦਰ ਆਏਗੀ ਤੇ ਸਾਡੇ ਅੰਦਰ ਕਿਹੇ ਦੁੱਖ ਪੈਦਾ ਕਰੇਗੀ, ਇਸ ਦਾ ਅੰਦਾਜ਼ਾ ਸੁਤੇ ਸਿੱਧ ਲਾਇਆ ਜਾ ਸਕਦਾ। ਮੰਨੋ ਇੱਕ ਮਨੁੱਖ ਕਿਸੇ ਨੂੰ ਬਹੁਤ ਭੱਦੇ ਸ਼ਬਦਾਂ ਦੇ ਵਿੱਚ ਪੁਕਾਰ ਰਿਹਾ ਹੈ, ਉਸ ਨੂੰ ਬਹੁਤ ਹੀ ਅਸ਼ਲੀਲ ਸ਼ਬਦਾਂ ਦੇ ਵਿੱਚ ਗਾਲੀਆਂ ਦੇ ਰਿਹਾ ਹੈ ਤੇ ਸਾਹਮਣੇ ਵਾਲਾ ਬੰਦਾ ਉਸ ਦੇ ਕਹੇ ਹੋਏ ਸ਼ਬਦਾਂ ਤੋਂ ਤੜਪ ਰਿਹਾ ਹੈ।
ਜਿਹੜੇ ਸ਼ਬਦਾਂ ਦੇ ਨਾਲ ਸਾਹਮਣੇ ਵਾਲੇ ਦਾ ਹਿਰਦਾ ਤੜਪ ਗਿਆ, ਉਹ ਸ਼ਬਦ ਜਿਹੜੇ ਮਨੁੱਖ ਦੀ ਰਸਨਾ ਚੋਂ ਜਾ ਰਹੇ ਨੇ, ਉਹ ਸ਼ਬਦ ਦੇ ਅੰਤਰਾਤਮੇ 'ਚ ਕੀ ਅਸਰ ਕਰਨਗੇ? ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਬੰਦਾ ਆਪਣੀ ਸਾਰੀ ਉਮਰ ਦੇ ਵਿੱਚ ਆਪਣੇ ਕੀਤੇ ਹੋਏ ਕੰਮਾਂ ਦੇ ਦੁਆਰਾ ਹੀ ਪਾਪ ਇਕੱਤਰਿਤ ਕਰਦਾ ਹੈ। ਤੇ ਸਾਹਿਬ ਪਾਤਸ਼ਾਹ ਕਹਿੰਦੇ ਨੇ, ਇਹ ਪਾਪ ਕਮਾਉਣ ਦੇ ਪੰਜ ਸੋਮੇ ਨੇ, ਪੰਜ ਵਿਕਾਰ ਨੇ, ਜਿਨ੍ਹਾਂ ਦੇ ਰਾਹੀਂ ਮਨੁੱਖ, ਜਿਨ੍ਹਾਂ ਦੇ ਵੱਸ ਹੋ ਕੇ ਪਾਪ ਕਮਾਉਂਦਾ ਆ। ਬਹੁਤ ਸਾਰੇ ਪਾਪ ਮੋਹ ਦੇ ਵੱਸ ਹੋ ਕੇ ਕਮਾਏ ਜਾਂਦੇ ਨੇ, ਬਹੁਤ ਸਾਰੇ ਪਾਪ ਕ੍ਰੋਧ ਦੇ ਵੱਸ ਹੋ ਕੇ ਕਮਾਏ ਜਾਂਦੇ ਨੇ, ਬਹੁਤ ਸਾਰੇ ਪਾਪ ਲੋਭ ਦੇ ਵੱਸ ਹੋ ਕੇ ਬੰਦਾ ਕਮਾਉਂਦਾ ਆ, ਬਹੁਤ ਸਾਰੇ ਪਾਪ ਬੰਦਾ ਹੰਕਾਰ ਦੇ ਵਿੱਚ ਕਮਾ ਜਾਂਦਾ ਹੈ ਤੇ ਬਹੁਤ ਸਾਰੇ ਪਾਪ ਮਨੁੱਖ ਕਾਮ ਦੇ ਵਿੱਚ ਕਮਾਉਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਨੇ ਦਰਜ ਕੀਤਾ ਹੈ। ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸਤਿਗੁਰੂ ਕਹਿੰਦੇ ਨੇ, ਪਾਪ ਕਰੇ ਪੰਚਾਂ ਕੇ ਬਸ ਰੇ, ਤੀਰਥ ਨਹਾਏ ਕਹੇ ਸਭ ਉਤਰੇ। ਤੇ ਕਹਿੰਦੇ ਵੀ ਬੰਦਾ ਜਦੋਂ ਪੰਜਾਂ ਵਿਕਾਰਾਂ ਦੇ ਵੱਸ ਹੋ ਕੇ ਜੀਵਨ ਬਸਰ ਕਰਦਾ ਹੈ, ਉਦੋਂ ਕੋਈ ਨਾ ਕੋਈ ਪਾਪ ਇਹਨਾਂ ਪੰਜਾਂ ਵਿਕਾਰਾਂ ਦੇ ਅਧੀਨ ਇਹਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਮੰਨ ਲਓ ਕੋਈ ਆਪਣੇ ਪੁੱਤਰ ਦੇ ਮੋਹ ਦੇ ਵਿੱਚ ਆਪਣੇ ਪੁੱਤਰ ਵਾਸਤੇ ਯਤਨਸ਼ੀਲ ਹੈ, ਕੁਝ ਨਾ ਕੁਝ ਬਣ ਜਾਵੇ। ਦੇਖੋ, ਪਾਵਨ ਬਾਣੀ ਦੇ ਵਿੱਚ ਨਾ, ਬਾਣੀ 'ਚ ਕੀ, ਜਦੋਂ ਮਿਥਿਹਾਸਕ ਰੂਪ ਦੇ ਵਿੱਚ ਵੀ ਅਸੀਂ ਜਿਹੜੇ ਮੈਥਾਲੋਜੀ ਪੜ੍ਹਦੇ ਹਾਂ ਨਾ, ਇੰਡੀਅਨ ਮੈਥਾਲੋਜੀ, ਉਹਦੇ ਵਿੱਚ ਵੀ ਜਿਹੜੀ ਰਾਮਚੰਦਰ ਦੀ ਕਹਾਣੀ ਹੈ, ਮੈਂ ਉਹਦੇ ਸਾਰੀ ਵਾਰਤਾ ਪੜ੍ਹ ਰਿਹਾ ਸੀ। ਰਮਾਇਣ ਉਸ ਗ੍ਰੰਥ ਦਾ ਨਾਮ ਹੈ। ਦੋ ਗ੍ਰੰਥ ਲਿਖੇ ਗਏ, ਦੋ ਯੁੱਗਾਂ ਦੇ ਗ੍ਰੰਥ ਮੰਨੇ ਜਾਂਦੇ ਨੇ, ਇੱਕ ਹੈ ਮਹਾਭਾਰਤ, ਦੂਜਾ ਹੈ ਰਮਾਇਣ। ਮਹਾਭਾਰਤ ਦੁਆਪਰ ਯੁੱਗ ਦਾ ਗ੍ਰੰਥ ਮੰਨਿਆ ਜਾਂਦਾ ਹੈ। ਰਮਾਇਣ ਜਿਹੜਾ ਹੈਗਾ ਉਹ ਤ੍ਰੇਤਾ ਯੁੱਗ ਦਾ ਗ੍ਰੰਥ ਮੰਨਿਆ ਜਾਂਦਾ ਹੈ। ਜਿਹੜਾ ਮਹਾਭਾਰਤ ਗ੍ਰੰਥ ਆ, ਉਹਦੇ ਵਿੱਚ ਕੌਰਵਾਂ ਤੇ ਪਾਂਡਵਾਂ ਦੀ ਕਹਾਣੀ ਆ, ਰਮਾਇਣ ਦੇ ਵਿੱਚ ਰਾਮਚੰਦਰ ਦੀ ਵਾਰਤਾ ਹੈ। ਪਰ ਜਦੋਂ ਰਾਮਚੰਦਰ ਦੀ ਵਾਰਤਾ ਜਿੱਥੋਂ ਆਰੰਭ ਹੁੰਦੀ ਹੈ, ਇਹ ਆਰੰਭ ਤਾਂ ਹੁੰਦੀ ਹੈ ਦਸ਼ਰਥ ਦੇ ਕੋਲੋਂ। ਦਸ਼ਰਥ ਰਾਮਚੰਦਰ ਦਾ ਪਿਤਾ ਹੈ। ਕਹਾਣੀ ਇਸੇ ਤਰ੍ਹਾਂ ਹੀ ਹੈ ਕਿ ਦਸ਼ਰਥ ਇੱਕ ਸਮਾਂ ਹੈਗਾ ਮੈਦਾਨੇ ਜੰਗ ਦੇ ਵਿੱਚ ਜੂਝ ਰਿਹਾ ਹੈ ਤੇ ਉਹਦੀ ਪਤਨੀ ਜਿਹੜੀ ਕੈਕਈ ਹੈ, ਉਹਦੇ ਨਾਲ ਸਹਾਇਕ ਹੋ ਕੇ ਲੜ ਰਹੀ ਹੈ। ਉਹਨੇ ਬਹੁਤ ਜ਼ਿਆਦਾ ਉਸ ਯੁੱਧ ਦੇ ਵਿੱਚ ਸਹਾਇਤਾ ਕੀਤੀ। ਮੈਂ ਟੂਕ ਮਾਤਰ ਹੀ ਗੱਲ ਕਹਿਣੀ ਹੈ। ਆਪਣੇ ਪਤੀ ਦੇ ਨਾਲ ਖਲੋ ਗਈ, ਪਤੀਵਰਤਾ ਧਰਮ ਉਹਦਾ ਕਾਇਮ ਸੀ। ਸਮਾਂ ਆਇਆ, ਪਤੀ ਨੇ ਉਸ ਦੇ ਨਾਲ ਕੁਝ ਕੌਲ, ਕੁਝ ਬਚਨ ਕੀਤੇ ਵੀ ਜਦੋਂ ਕਿਤੇ ਜ਼ਰੂਰਤ ਹੋਏਗੀ, ਅੱਜ ਤੂੰ ਜਿਹੜਾ ਇਹ ਉਪਕਾਰ ਮੇਰੇ ਤੇ ਕੀਤਾ, ਇਸ ਉਪਕਾਰ ਦਾ ਬਦਲਾ ਮੈਂ ਚੁਕਾਵਾਂਗਾ। ਸਮਾਂ ਬਸ਼ਰ ਹੁੰਦਾ ਗਿਆ।
ਉਸ ਨੇ ਉਸ ਵਕਤ ਇਹ ਗੱਲ ਕਹੀ, ਕਹਿਣ ਲੱਗੇ, ਪਤੀ ਦੇਵ, ਗੱਲ ਇਹ ਹੈਗੀ ਵੀ ਤੁਸੀਂ ਹੈਗੇ ਮੇਰੇ ਪਤੀ, ਮੈਂ ਤੁਹਾਡੇ ਸਰੀਰ ਦਾ ਅਰਧਾਂਗਣੀ ਹਾਂ, ਤੁਹਾਡੀ ਅਰਧਾਂਗਣੀ ਹੈ, ਤੁਹਾਡੇ ਸਰੀਰ ਦਾ ਅੱਧਾ ਹਿੱਸਾ ਹਾਂ। ਜਿਹੜੀਆਂ ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹਦੇ ਵਿੱਚ ਮੈਂ ਵੀ ਹਿੱਸੇਦਾਰ ਹਾਂ। ਇੱਥੇ ਸਾਡੀ ਇੱਕ ਨਾ ਸਮੱਸਿਆ ਹੈ, ਪਰਿਵਾਰਕ ਢਾਂਚੇ ਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ ਨੇ। ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪੁਰਾਤਨਤਾ ਦੇ ਵਿੱਚੋਂ ਸਿੱਖਣ ਨੂੰ ਮਿਲਦੀਆਂ ਨੇ, ਕਹਾਣੀਆਂ ਜਾਂ ਵਾਰਤਾਵਾਂ। ਇਹ ਕੋਈ ਰਸ ਨਹੀਂ ਹੈ। ਅਸੀਂ ਕਈ ਵਾਰੀ ਇਹਨੂੰ ਰਸ ਸਮਝਦੇ ਹਾਂ, ਰਸ ਨਹੀਂ ਹੈ, ਇਹ ਸਾਨੂੰ ਸਿਖਾਉਣ ਵਾਸਤੇ ਹੈ। ਹਰ ਇੱਕ ਸਮਾਜ ਦੇ ਵਿੱਚ ਉਹ ਘਰ ਸੁਖੀ, ਉਹ ਸਮਾਜ ਸੁਖੀ ਰਹਿੰਦਾ ਜਿੱਥੇ ਸਾਰੇ ਲੋਕ ਜਿੱਥੇ ਆਪਣੀਆਂ ਸਹੂਲਤਾਂ ਮਾਣਨ ਦੇ ਅਧਿਕਾਰ ਰੱਖਦੇ ਹੋਣ ਤੇ ਨਾਲ ਨਾਲ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣ। ਕਿਸੇ ਦੇਸ਼ ਦੇ ਵਿੱਚ ਦੇਸ਼ ਦੇ ਨਾਗਰਿਕ ਨੇ, ਉਹ ਜਿੱਥੇ ਆਪਣੇ ਹੱਕ ਵਾਰੀ-ਵਾਰੀ ਮੰਗਦੇ ਨੇ ਤੇ ਕੁਝ ਉਹਨਾਂ ਦੇ ਜਿੱਥੇ ਹੱਕ ਹਕੂਕ ਨੇ, ਉੱਥੇ ਉਹਨਾਂ ਦੀਆਂ ਕੁਝ ਡਿਊਟੀਆਂ ਵੀ ਨੇ। ਉਹ ਦੇਸ਼ ਕਦੇ ਵੀ ਤਰੱਕੀ ਨਹੀਂ ਕਰਦਾ ਜਿੱਥੇ ਜ਼ਿੰਮੇਵਾਰੀਆਂ ਨਿਭਾਉਣ ਦੇ ਵਿੱਚ ਤਾਂ ਸਭ ਤੋਂ ਪਿੱਛੇ ਹੋਣ ਲੋਕ ਤੇ ਆਪਣੇ ਹੱਕ ਮੰਗਣ ਵਾਰੀ ਸਭ ਤੋਂ ਅੱਗੇ। ਹਾਂ, ਜਿਹਨੇ ਆਪਣੀਆਂ ਜ਼ਿੰਮੇਵਾਰੀਆਂ ਬਖੂਬੀ ਨਿਭਾਈਆਂ ਹੋਣ, ਉਹ ਆਪਣੇ ਹੱਕ ਵੀ ਬਖੂਬੀ ਮੰਗ ਸਕਦਾ ਹੈ। ਪਰ ਇੱਥੇ ਬਦਕਿਸਮਤੀ ਇਹ ਹੈ ਕਿ ਜਿਨ੍ਹਾਂ ਨੇ ਬਹੁਤ ਜ਼ਿੰਮੇਵਾਰੀਆਂ ਦੇ ਨਾਲ ਕਿਸੇ ਮੁਲਕ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਹੋਵੇ, ਉਹਨਾਂ ਦੇ ਹੱਕ ਉਹ ਲੋਕ ਕਈ ਵਾਰੀ ਮਾਰ ਕੇ ਖਾ ਜਾਂਦੇ ਨੇ ਜਿਨ੍ਹਾਂ ਨੇ ਡੱਕਾ ਵੀ ਨਹੀਂ ਤੋੜਿਆ ਹੁੰਦਾ। ਤੁਸੀਂ ਕਿਤੇ ਦੇਸ਼ ਦੀ ਆਜ਼ਾਦੀ ਦਾ ਜ਼ਿਕਰ ਵੀ ਕਰੋਗੇ ਨਾ, ਤਾਂ ਜਿਨ੍ਹਾਂ ਦੀਆਂ 90% ਕੁਰਬਾਨੀਆਂ ਨੇ, ਉਹਨਾਂ ਨੂੰ ਅੱਜ ਕੋਈ 1% ਹਿੱਸਾ ਦੇਣ ਲਈ ਵੀ ਤਿਆਰ ਨਹੀਂ। ਹਿੰਦੁਸਤਾਨ ਦੇ ਖਾਸ ਕਰਕੇ ਸਿੱਖ ਵਰਗ ਦੇ ਨਾਲ ਜੋ ਕੁਝ ਵਾਪਰਿਆ, ਉਸੇ ਤਰ੍ਹਾਂ ਹੀ ਘਰ ਚੱਲਦਾ ਹੈ। ਘਰ ਦੇ ਵਿੱਚ ਇੱਕ ਬੰਦਾ ਕਮਾਉਣ ਵਾਲਾ ਹੈ, ਦੋ ਬੰਦੇ ਕਮਾਉਣ ਵਾਲੇ ਨੇ, ਪਿੱਛੇ 10 ਬੰਦੇ ਜਿਹੜੇ ਉਸ ਘਰ ਵਿੱਚ ਬੱਚਿਆਂ ਸਮੇਤ ਸਾਰਾ ਪਰਿਵਾਰ ਜਿਹੜਾ ਹੈਗਾ ਉਸ ਘਰ ਦੇ ਵਿੱਚ ਰਹਿਣ ਵਾਲਾ ਹੈ। ਪਰ ਦੂਜਾ ਪੱਖ ਉਹਦੇ ਵਿੱਚ ਇਹ ਹੈ ਕਿ ਕਮਾਉਣ ਵਾਲਿਆਂ ਨੇ ਕੇਵਲ ਅਰਨਿੰਗ ਕਰਨੀ ਹੈ, ਬਾਹਰੋਂ ਧਨ ਇਕੱਠਾ ਕਰਨਾ ਹੈ, ਬਾਹਰ ਦੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਨੇ, ਪਰ ਉਸ ਧਨ ਨੂੰ, ਉਹਨਾਂ ਪਦਾਰਥਾਂ ਨੂੰ ਵਰਤਣ ਵਾਲਿਆਂ ਨੇ ਜਿਸ ਸੰਜਮ ਦੇ ਨਾਲ ਵਰਤਣਾ ਸਿੱਖ ਲਿਆ ਤੇ ਉਹ ਘਰ ਸੁਖੀ ਹੋ ਜਾਏਗਾ। ਕਹਿਣ ਦਾ ਭਾਵ, ਜਦੋਂ ਅਸੀਂ ਕਿਸੇ ਸਥਾਨ ਤੇ ਰਹਿੰਦੇ ਹਾਂ, ਉਸ ਸਥਾਨ ਤੋਂ ਸਹੂਲਤਾਂ ਮਾਣਦੇ ਹਾਂ ਤੇ ਉਹਨਾਂ ਸਹੂਲਤਾਂ ਦੇ ਇਵਜ਼ ਦੇ ਵਿੱਚ ਸਾਨੂੰ ਕੁਝ ਡਿਊਟੀਆਂ ਵੀ ਨਿਭਾਉਣੀਆਂ ਪੈਂਦੀਆਂ ਨੇ। ਸਾਨੂੰ ਇਤਿਹਾਸ ਦੇ ਵਿੱਚੋਂ ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਕੇਵਲ ਕਹਾਣੀਆਂ ਨਹੀਂ ਹੁੰਦੀਆਂ, ਸਾਨੂੰ ਸਿਖਾਉਂਦੀਆਂ ਨੇ ਇਹ। ਸਾਡੀ ਸਿੱਖਿਆ ਵਾਸਤੇ ਇਹ ਚੈਪਟਰ ਹੁੰਦੇ ਨੇ, ਲੈਸਨ ਹੁੰਦੇ ਨੇ। ਲੈਸਨ ਦਾ ਮਤਲਬ ਹੀ ਸਿੱਖਿਆ ਹੁੰਦੀ ਹੈ, ਪਾਠ ਪੜ੍ਹਨਾ, ਕਿਸੇ ਚੀਜ਼ ਨੂੰ ਤੋਂ ਕੁਝ ਸਿੱਖਣਾ। ਹੁਣ ਇਸ ਲੈਸਨ ਦੇ ਵਿੱਚੋਂ ਸਿੱਖਣ ਨੂੰ ਤਾਂ ਇਹ ਮਿਲਦਾ ਹੈ ਕਿ ਕੈਕਈ ਜਿਹੜੀ ਆਪਣੇ ਪਤੀ ਦੇ ਨਾਲ ਖਲੋ ਕੇ ਲੜਦੀ ਹੈ, ਤੇ ਕਹਿਣ ਲੱਗੇ ਉਹ ਨਾ ਪਤੀ ਕਹਿੰਦਾ ਵੀ ਤੂੰ ਬਹੁਤ ਜਿਹੜਾ ਹੈਗਾ ਮੇਰੇ ਨਾਲ ਜ਼ਿੰਮੇਵਾਰੀ ਦੇ ਨਾਲ ਲੜੀ ਤੇ ਜੋ ਵੀ ਤੂੰ ਮੰਗਣਾ ਮੰਗ ਲੈ। ਉਹ ਕਹਿੰਦੀ, ਮੰਗਾਂਗੀ ਕੀ, ਮੇਰੀ ਵੀ ਜ਼ਿੰਮੇਵਾਰੀ ਬਣਦੀ ਸੀ ਤੁਹਾਡੇ ਦੁੱਖ ਦੇ ਵਿੱਚ ਮੈਂ ਸ਼ਰੀਕ ਹੁੰਦੀ, ਤੁਹਾਡੀ ਸਮੱਸਿਆ ਦਾ ਹਿੱਸਾ ਬਣਦੀ। ਹੁਣ ਇਹ ਸਮਾਂ ਬਸ਼ਰ ਹੁੰਦਾ ਗਿਆ। ਇੱਕ ਦਿਨ ਤਾਂ ਇਸ ਤਰ੍ਹਾਂ ਦੀ ਬਿਰਤੀ ਹੈ ਤੇ ਸਮਾਂ ਬਸ਼ਰ ਹੋ ਕੇ ਉਹਦੇ ਘਰ ਦੇ ਵਿੱਚ ਇੱਕ ਪੁੱਤਰ ਜਨਮ ਲੈਂਦਾ ਹੈ।
ਤਿੰਨ ਰਾਣੀਆਂ ਸਨ ਇਸ ਰਾਜੇ ਦੇ। ਇੱਕ ਪੁੱਤਰ ਜਨਮ ਲੈਂਦਾ ਹੈ, ਪੁੱਤਰ ਵੱਡਾ ਹੁੰਦਾ ਹੈ, ਪਰ ਉਹ ਰਾਜੇ ਦੇ ਚਾਰ ਪੁੱਤਰਾਂ ਦੇ ਵਿੱਚੋਂ ਵੱਡਾ ਪੁੱਤਰ ਰਾਮਚੰਦਰ ਸੀ, ਇਸ ਕਰਕੇ ਰਾਜ ਭਾਗ ਦਾ ਮਾਲਕ ਰਾਮਚੰਦਰ ਨੇ ਬਣਨਾ ਸੀ। ਪਰ ਇਹ ਰਾਣੀ ਦੇ ਅੰਦਰ ਆਪਣੇ ਪੁੱਤਰ ਦਾ ਮੋਹ ਪੈਦਾ ਹੋ ਗਿਆ ਤੇ ਪੁੱਤਰ ਦੇ ਮੋਹ ਵਿੱਚ ਆ ਕੇ ਰਾਮਚੰਦਰ ਨੂੰ 14 ਸਾਲ ਦਾ ਬਨਵਾਸ ਦਵਾਇਆ। ਮੋਹ ਦੇ ਵਿੱਚ ਆ ਕੇ ਪਾਪ ਕਮਾਇਆ। ਜੇ ਕਿਤੇ ਪੁੱਤਰ ਦਾ ਮੋਹ ਨਾ ਹੁੰਦਾ ਤੇ ਸ਼ਾਇਦ ਇਹ ਮਹਾਭਾਰਤ ਦੀ, ਵਾਹਿਗੁਰੂ ਰਮਾਇਣ ਦੀ ਇਹ ਪੂਰੀ ਕਹਾਣੀ ਨਾ ਬਣ ਪਾਉਂਦੀ। ਹਾਲਾਂਕਿ ਕੁਦਰਤ ਕਰਵਾਉਂਦੀ ਸਾਰਾ ਕੁਝ, ਪਰ ਦੇਖੋ ਵੀ ਮੋਹ ਦੇ ਵੱਸ ਹੋ ਕੇ ਉਹਨੇ ਕਿਹਾ ਵੀ ਮੇਰੇ ਪੁੱਤ ਨੂੰ ਤੁਸੀਂ ਰਾਜਗੱਦੀ, ਤੁਸੀਂ ਕਿਸੇ ਸਮੇਂ ਬਚਨ ਕੀਤਾ ਸੀ ਮੇਰੇ ਨਾਲ। ਹੁਣ ਉਹ ਬਚਨ ਉਸ ਵਕਤ ਤਾਂ ਉਹਨੇ ਉਸ ਬਚਨ ਦੀ ਕੋਈ ਅਹਿਮੀਅਤ, ਉਸ ਸ਼ਬਦ ਦੀ ਕੋਈ ਅਹਿਮੀਅਤ ਨਾ ਸਮਝੀ, ਪਰ ਸਮਾਂ ਪਾ ਕੇ ਮੋਹ ਨੇ ਉਹ ਚੀਜ਼ ਜਿਹੜੀ ਉਹਦੇ ਅੰਦਰ ਪ੍ਰਗਟ ਕਰ ਦਿੱਤੀ। ਕਹਿਣ ਦਾ ਭਾਵ, ਜਦੋਂ ਕੋਈ ਮਨੁੱਖ ਮੋਹ ਦੇ ਵਿੱਚ ਫਸ ਜਾਂਦਾ ਹੈ ਤੇ ਉਸ ਮੋਹ ਦੇ ਅਧੀਨ ਹੋ ਕੇ ਕਿਤੇ ਨਾ ਕਿਤੇ ਪਾਪ ਕਮਾਉਣ ਵਾਸਤੇ ਤਿਆਰ ਹੋ ਜਾਂਦਾ ਹੈ। ਲੋਭ ਦੇ ਅਧੀਨ ਹੋ ਕੇ ਕਿਤੇ ਨਾ ਕਿਤੇ ਪਾਪ ਹੋ ਜਾਂਦੇ ਨੇ ਬੰਦੇ ਤੋਂ। ਬਹੁਤ ਸਾਰੇ ਪਾਪ ਬੰਦਾ ਲੋਭ ਦੇ ਅਧੀਨ ਹੋ ਕੇ ਕਰਦਾ ਆ, ਹੰਕਾਰ ਦੇ ਅਧੀਨ। ਹੁਣ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਸਤਿਗੁਰਾਂ ਦਾ ਮੇਲ ਹੁੰਦਾ ਹੈ ਤੇ ਉਸ ਵਕਤ ਮਾਧੋ ਦਾਸ ਬੈਰਾਗੀ ਦੇ ਰੂਪ ਵਿੱਚ ਕੀ ਕਰ ਰਿਹਾ ਸੀ ਉਹ? ਕੋਈ ਉਹਦੇ ਪਲੰਘ ਤੇ ਬੈਠਦਾ, ਮੈਂ ਹਾਲਾਂਕਿ ਵਾਰਤਾ ਕਈ ਵਾਰ ਪਹਿਲਾਂ ਵੀ ਸਾਂਝੀ ਆਪਾਂ ਕੀਤੀ ਹੋਵੇ, ਕੋਈ ਉਹਦੇ ਪਲੰਘ ਦੇ ਉੱਤੇ ਬੈਠਦਾ ਸੀ ਤੇ ਪਲੰਘ ਨੂੰ ਮੂਧਾ ਮਾਰ ਦਿੰਦਾ ਸੀ। ਹੁਣ ਕਿਸੇ ਨੂੰ ਪਲੰਘ ਦੇ ਉੱਤੇ ਬਿਠਾ ਕੇ ਉਹਨੂੰ ਪਲੰਘ ਤੋਂ ਥੱਲੇ ਸਿੱਟ ਦੇਣਾ ਹੈ ਤਾਂ ਗੁਨਾਹ ਹੀ, ਪਾਪ ਹੀ ਹੈ ਨਾ। ਪਰ ਮਾਧੋ ਦਾਸ ਬੈਰਾਗੀ ਕਿਉਂ ਕਰ ਰਿਹਾ ਹੈ? ਕੀ ਕਾਰਨ ਹੈ? ਉਹ ਕਹਿੰਦੇ ਨੇ ਇਹਦਾ ਕਾਰਨ ਇਹ ਹੈ ਕਿ ਉਹਦੇ ਅੰਦਰ ਹੰਕਾਰ ਸੀ ਉਸ ਵਕਤ ਆਪਣੀ ਵਿੱਦਿਆ ਦਾ। ਹੰਕਾਰ ਕਿਸੇ ਵੀ ਚੀਜ਼ ਦਾ ਹੋ ਸਕਦਾ ਹੈ, ਗਿਆਨ ਦਾ ਹੰਕਾਰ ਹੋ ਸਕਦਾ ਹੈ ਬੰਦੇ ਨੂੰ, ਧਨ ਦਾ ਵੀ ਹੰਕਾਰ ਹੋ ਸਕਦਾ ਹੈ, ਤਾਕਤ ਦਾ ਵੀ ਹੰਕਾਰ ਹੋ ਸਕਦਾ ਹੈ, ਅਕਲ ਦਾ ਹੰਕਾਰ ਹੋ ਜਾਂਦਾ ਹੈ, ਸੁੰਦਰਤਾ ਦਾ ਵੀ ਹੰਕਾਰ ਹੋ ਜਾਂਦਾ ਹੈ। ਕਈ ਵਾਰੀ ਤਾਂ ਵਿਅਰਥ ਦਾ ਹੀ ਹੰਕਾਰ ਹੁੰਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਿਨਾਂ ਕਿਸੇ ਗੁਣ ਦੇ ਵੀ ਕਈ ਵਾਰੀ ਬੰਦਾ ਹੰਕਾਰ ਕਰੀ ਜਾਂਦਾ ਹੈ। ਫਿਰ ਬਾਣੀ ਨੇ ਉਹਨਾਂ ਲੋਕਾਂ ਨੂੰ ਤਾਂ ਗਧੇ ਦੀ ਨਸਲ ਦੇ ਵਿੱਚੋਂ ਕਿਹਾ ਹੈ। ਉਹ ਕਹਿੰਦੇ ਨੇ, ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਵਿਦਵਾਨ ਜਨ, ਪੁਰਾਤਨ ਵਿਦਵਾਨ ਨਾ ਜਿਹੜੇ, ਜਿਸ ਤਰ੍ਹਾਂ ਟਕਸਾਲੀ ਗਿਆਨੀ ਜਦੋਂ ਇਹਦੇ ਅਰਥ ਕਰਦੇ ਸੀ, ਉਹ ਅਸਲ ਨਹੀਂ ਕਹਿੰਦੇ ਸੀ, ਉਹ ਅਸਲ ਕਹਿੰਦੇ ਸੀ। ਅਸਲ ਉਹ ਗਧੇ ਨੂੰ ਕਹਿੰਦੇ ਨੇ। ਵੈਸੇ ਅਸਲ ਦਾ ਮਤਲਬ ਤਾਂ ਹੁੰਦਾ ਮੂਲੋਂ ਹੀ, ਮੁੱਢ ਤੋਂ, ਪਰ ਅਸਲ ਸ਼ਬਦ ਜਦੋਂ ਅਸਲ ਨੂੰ ਬੋਲਣ ਦੇ ਵਿੱਚ ਅਸੀਂ ਅਸਲ ਬੋਲਾਂਗੇ ਨਾ, ਤੇ ਅਸਲ ਦਾ ਮਤਲਬ ਗਧਾ ਬਣ ਜਾਂਦਾ ਹੈ। ਉਹ ਕਹਿੰਦੇ ਨਾਨਕ ਤੇ ਨਰ ਅਸਲ ਖਰ ਜੇ ਬਿਨ, ਖਰ ਦਾ ਮਤਲਬ ਹੈ ਬਰਾਬਰ, ਤੁੱਲ। ਉਹ ਕਹਿੰਦੇ ਗਧੇ ਦੇ ਤੁੱਲ ਨੇ ਉਹ ਲੋਕ ਜਿਨ੍ਹਾਂ ਕੋਲੇ ਕੋਈ ਗੁਣ ਵੀ ਨਾ ਹੋਵੇ ਤੇ ਫਿਰ ਵੀ ਹੰਕਾਰ ਕਰਨ। ਜੇ ਬਿਨ ਗੁਣ ਗਰਬ ਕਰੰਤ। ਕਈ ਵਾਰੀ ਮੂਰਖ ਮਨੁੱਖ ਵੀ ਆਪਣੀ ਮੂਰਖਤਾ ਨੂੰ ਸਿਆਣਪ ਸਮਝ ਕੇ ਹੰਕਾਰ ਕਰੀ ਜਾਂਦਾ ਹੈ। ਇਹ ਬੰਦੇ ਦੀ ਹਾਲਤ ਹੈ। ਬੰਦਾ ਕਿਸੇ ਵੀ ਚੀਜ਼ ਤੇ ਹੰਕਾਰ ਕਰ ਸਕਦਾ ਹੈ। ਇੱਕ ਕਿਣਕੇ ਦਾ ਵੀ, ਇੱਕ ਤਿਣਕੇ ਦਾ ਹੰਕਾਰ ਹੋ ਸਕਦਾ ਹੈ।
ਇਸੇ ਕਰਕੇ ਨਾ ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ ਨਾ ਵੀ ਜਿੰਨੀ ਦੇਰ ਤੱਕ ਤੂੰ ਸਹਾਰਨ ਦਾ ਰਸਤਾ ਨਹੀਂ ਗ੍ਰਹਿਣ ਕਰਦਾ, ਕਹਿਣ ਦਾ ਭਾਵ ਨਿਮਰਤਾ ਦਾ, ਸਹਿਣ ਸ਼ਕਤੀ ਦਾ, ਤੇ ਸਭ ਤੋਂ ਪਹਿਲਾ ਗੁਣ ਹੀ ਨਿਮਰਤਾ ਹੈ। ਕੋਈ ਬੰਦੇ ਨੇ ਭਗਤ ਕਹਿਣਾ ਕਹਾਉਣਾ ਹੈ ਤਾਂ ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ। ਹੁਣ ਮੱਤ ਹੋਵੇ ਤੇ ਹੰਕਾਰ ਨੂੰ ਮਾਰ ਲਵੇ, ਤਾਣ ਹੋਵੇ ਨਿਤਾਣਾ ਹੋ ਕੇ ਰਹੇ, ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ, ਭਗਤ ਦੀ ਇਹ ਨਿਸ਼ਾਨੀ ਹੈ। ਹੁਣ ਮਾਧੋ ਦਾਸ ਬੈਰਾਗੀ ਕਰਦਾ ਕੀ ਹੈ? ਪਲੰਗ ਦੇ ਉੱਤੇ ਕਿਸੇ ਨੂੰ ਬਿਠਾ ਦਿੰਦਾ ਤੇ ਪਲੰਗ ਮੂਧਾ ਮਾਰ ਦਿੰਦਾ। ਕਿਉਂ ਹੋਇਆ? ਅੰਦਰ ਹੰਕਾਰ ਹੈ। ਹਾਲਾਂਕਿ ਜਿਸ ਦੇ ਕੋਲ, ਜਿਸ ਨੂੰ ਪਲੰਗ ਤੇ ਬਿਠਾਇਆ, ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਇਹਦਾ, ਹਿਸਾਬ ਕਿਤਾਬ ਨਹੀਂ, ਪਰ ਬਸ ਅੰਦਰ ਦਾ ਹੰਕਾਰ ਸਾਬਤ ਕਰਨ ਵਾਸਤੇ ਦੂਜੇ ਨੂੰ ਪਲੰਗ ਤੇ। ਮੈਂ ਇੱਕ ਬੇਨਤੀ ਕਰਾਂ, ਪਤਾ ਨਹੀਂ ਕਿੰਨੇ ਕੁ ਮਾਧੋ ਦਾਸ, ਇੱਕ ਮਾਧੋ ਦਾਸ ਤਾਂ ਕਲਗੀਧਰ ਪਾਤਸ਼ਾਹ ਨੂੰ ਮਿਲ ਗਿਆ ਤੇ ਉਸ ਨੂੰ ਸਤਿਗੁਰਾਂ ਨੇ ਬੰਦਾ ਸਿੰਘ ਬਹਾਦਰ ਬਣਾ ਦਿੱਤਾ, ਅਮਰ ਦੀ ਦਾਤ ਦੇ ਕੇ। ਧਰਤੀ ਤੇ ਪਤਾ ਨਹੀਂ ਕਿੰਨੇ ਕੁ ਮਾਧੋ ਦਾਸ ਤੁਰੇ ਫਿਰਦੇ ਨੇ ਜਿਹੜੇ ਦੂਜਿਆਂ ਦੇ ਪਲੰਗ ਮੂਧੇ ਮਾਰਨ ਨੂੰ ਫਿਰਦੇ ਨੇ। ਇੱਕ ਅੱਧਾ ਥੋੜ੍ਹੀ ਮਾਧੋ ਦਾਸ। ਇੱਕ ਮਾਧੋ ਦਾਸ ਵਸਦਾ ਸੀ ਗੋਦਾਵਰੀ ਦੇ ਕਿਨਾਰੇ, ਆਪਣੀ ਤਾਕਤ ਤੇ ਆਪਣੇ ਹੰਕਾਰ ਵਿੱਚ ਆ ਕੇ ਕਿਸੇ ਦੂਜੇ ਦਾ ਪਲੰਗ ਮੂਧਾ, ਕਹਿਣ ਦਾ ਭਾਵ ਦੂਜੇ ਦੇ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਵੀ ਦੂਜੇ ਦੇ ਪੈਰ ਖਿੱਚਣੇ, ਤਾਂ ਪੈਰ ਖਿੱਚਣ ਵਾਲਾ ਕੰਮ ਹੀ ਸੀ। ਇੱਕ ਮਾਧੋ ਦਾਸ ਪਲੰਗ ਮੂਧਾ ਮਾਰਦਾ ਸੀ, ਕਲਗੀਧਰ ਪਾਤਸ਼ਾਹ ਦਾ ਮੇਲ ਹੋਇਆ ਤੇ ਉਹ ਬੰਦਾ ਸਿੰਘ ਬਹਾਦਰ ਬਣ ਗਿਆ। ਇੱਥੇ ਤਾਂ ਪਤਾ ਨਹੀਂ ਕਿੰਨੇ ਕੁ ਮਾਧੋ ਦਾਸ ਨੇ ਜਿਹੜੇ ਦੂਜਿਆਂ ਦਾ ਪਲੰਗ ਮੂਧਾ ਮਾਰਨ ਵਾਸਤੇ ਤਤਪਰ ਰਹਿੰਦੇ ਨੇ, ਕਦੋਂ ਦਾਅ ਲੱਗੇ ਤੇ ਕਦੋਂ ਕਿਸੇ ਦਾ ਪਲੰਗ ਮੂਧਾ ਮਾਰ ਕੇ ਉਹਨੂੰ ਸਿੱਟੀਏ ਥੱਲੇ। ਤੇ ਜੇ ਆਪਾਂ ਦੂਜਾ ਪੱਖ ਦੇਖੀਏ ਤੇ ਸਾਰੀ ਦੀ ਸਾਰੀ ਦੁਨੀਆ ਦੇ ਵਿੱਚ ਇਹੀ ਦੌੜ ਲੱਗੀ ਹੈ। ਪਰ ਸੱਚ ਜਾਣਿਓ, ਉਸ ਮਾਧੋ ਦਾਸ ਨੂੰ ਕਲਗੀਧਰ ਪਾਤਸ਼ਾਹ ਦਾ ਮੇਲ ਹੋ ਗਿਆ ਤੇ ਜਿਹੜਾ ਮਾਧੋ ਦਾਸ ਬੈਰਾਗੀ ਕਿਸੇ ਨੂੰ ਆਪਣੇ ਪਲੰਗ ਦੇ ਉੱਤੇ ਨਹੀਂ ਸੀ ਬੈਠਣ ਦਿੰਦਾ ਤੇ ਪਲੰਗ ਮੂਧਾ ਮਾਰ ਦਿੰਦਾ ਸੀ, ਕਿਉਂਕਿ ਅੱਜ ਦਾ ਸ਼ਬਦ ਆ ਨਾ, ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਤੇ ਕਹਿੰਦੇ ਉਹ ਮਾਧੋ ਦਾਸ ਬੈਰਾਗੀ ਜਦੋਂ ਬੰਦਾ ਸਿੰਘ ਬਹਾਦਰ ਬਣ ਕੇ ਪੰਜਾਬ ਦੀ ਧਰਤੀ ਤੇ ਆਉਂਦਾ ਨਾ, ਤੇ ਉਹਨੂੰ ਗੁਰੂ ਤੇ ਹੋ ਜਾਂਦਾ ਭਰੋਸਾ, ਗੁਰੂ ਤੇ ਵਿਸ਼ਵਾਸ ਹੋ ਜਾਂਦਾ, ਕਿਉਂਕਿ ਪਹਿਲੀ ਘਟਨਾ ਜਿਹੜੀ ਵਾਪਰਤ ਹੁੰਦੀ ਹੈ ਨਾ, ਇਹ ਸੇਹਰੀ ਤੇ ਖੰਡਾ ਸਰਖੰਡਾ ਦਾ ਇਲਾਕਾ ਹੈ, ਜਿੱਥੇ ਇੱਕ ਵੱਡਾ ਪਿੰਡ ਨਾਂ ਦਾ ਇੱਕ ਸਥਾਨ ਹੈ, ਜਿੱਥੇ ਸਭ ਤੋਂ ਪਹਿਲਾਂ ਆ ਕੇ ਉਤਾਰਾ ਹੋਇਆ ਸੀ ਸਿੰਘਾਂ ਦਾ। ਕੋਲੇ ਕੁਝ ਨਹੀਂ ਸੀ। ਇੱਧਰ ਜਦੋਂ ਲਹਿੰਦੇ ਵੱਲ ਨੂੰ ਨਿਗਾਹ ਮਾਰੀ ਤਾਂ ਸਾਰਾ ਪੰਜਾਬ ਦਾ ਖਿੱਤਾ ਸਾਹਮਣੇ ਦਿਸਦਾ ਸੀ। ਤਿੰਨ ਵੱਡੇ ਸੂਬੇ, ਜਿਹਦੇ ਵਿੱਚ ਮੁਲਤਾਨ, ਜਿਹਦੇ ਵਿੱਚ ਲਾਹੌਰ, ਜਿਹਦੇ ਵਿੱਚ ਸਰਹੰਦ, ਵੱਡੇ ਤਿੰਨ ਸੂਬੇ ਸਾਹਮਣੇ ਦਿਖਾਈ ਦਿੰਦੇ ਸਨ। ਉਹ ਦਿੱਲੀ ਦੇ ਨਾਲੋਂ ਜਮਨਾ ਦੇ ਪਰਗਣੇ ਤੋਂ ਲੈ ਕੇ ਇੱਧਰ ਸਿੰਧ ਦਰਿਆ ਤੱਕ ਦਾ ਇਲਾਕਾ, ਇੰਨਾ ਵੱਡਾ ਇਲਾਕਾ, ਤੇ ਲੜਨ ਵਾਸਤੇ ਕੋਲੇ ਸਿੰਘਾਂ ਦੀ ਗਿਣਤੀ 25।
ਨਾਲ ਪੰਜ ਜਿਹੜੇ ਜਥੇਦਾਰ ਤੇ 27ਵਾਂ ਬਾਬਾ ਬੰਦਾ ਸਿੰਘ ਬਹਾਦਰ, 31ਵਾਂ, ਕੁੱਲ 31 ਜਣਿਆਂ ਦਾ ਜਥਾ ਸੀ ਇਹ। ਪੰਜ ਜਥੇਦਾਰ, ਉਹਨਾਂ ਨਾਲ ਇੱਕ ਜਥੇਦਾਰ ਦੇ ਨਾਲ ਪੰਜ ਪੰਜ ਸਿੰਘ ਤੇ 31ਵਾਂ ਬਾਬਾ ਬੰਦਾ ਸਿੰਘ ਬਹਾਦਰ, 31 ਸਰੀਰ ਬੈਠੇ ਨੇ। ਤੇ ਬੰਦਾ ਸਿੰਘ ਬਹਾਦਰ ਨੇ ਫਿਰ ਉਸ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ, ਸਤਿਗੁਰਾ ਕਿਰਪਾ ਕਰੀਂ, ਮੇਰੇ ਕੋਲ ਕੋਈ ਤਾਕਤ ਨਹੀਂ, ਇੱਕ ਵਕਤ ਦੀ ਰੋਟੀ ਦਾ ਵੀ ਫਿਕਰ ਹੈ, ਕਿਉਂਕਿ ਅਕਸਰ ਕੁਝ ਸਰਮਾਇਆ ਹੋਏਗਾ ਤੇ ਰੋਟੀ ਕਮਾਈ ਜਾ ਸਕੇਗੀ ਨਾ। ਉੱਥੇ ਫਿਰ ਅਰਦਾਸ ਕੀਤੀ, ਬਾਬਾ ਵਿਨੋਦ ਸਿੰਘ ਵਰਗੇ ਸਿੰਘ ਨਾਲ ਸਨ, ਬਾਬਾ ਰਾਮ ਸਿੰਘ ਰਣ ਸਿੰਘ ਵਰਗੇ, ਬਾਬਾ ਬਾਜ ਸਿੰਘ ਵਰਗੇ, ਜਿਹੜੇ ਗੁਰੂ ਤੇ ਜਿਨ੍ਹਾਂ ਦਾ ਅਥਾਹ ਦਾ ਭਰੋਸਾ ਸੀ। ਉਹ ਕਹਿੰਦੇ ਸਭ ਤੋਂ ਤਾਕਤਵਰ, ਸਭ ਤੋਂ ਤਗੜੀ ਚੀਜ਼ ਹੈ ਜਿਹੜੀ, ਉਹ ਹੈ ਅਰਦਾਸ। ਅਰਦਾਸ ਕੀਤੀ ਤੇ ਉਸ ਵਕਤ ਕੋਈ ਵਪਾਰੀ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਵਿੱਚ ਕੁਝ ਮੋਹਰਾਂ ਭੇਟ ਕਰਨੀਆਂ ਸਨ, ਉਹ ਵੀ ਲੱਭਦੇ ਲੱਭਦੇ ਉਹਨਾਂ ਨੂੰ ਪਤਾ ਲੱਗਿਆ ਵੀ ਸਿੰਘਾਂ ਦਾ ਜਥਾ ਇੱਥੇ ਟਿਕਿਆ ਹੋਇਆ ਹੈ, ਉਹ ਵੀ ਉੱਥੇ ਆ ਗਏ। ਤੇ ਉਹਨਾਂ ਨੇ ਅਜੇ ਅਰਦਾਸ ਸੰਪੂਰਨ ਹੋਈ ਨਹੀਂ ਸੀ ਕਿ ਉਹਨਾਂ ਨੇ ਉੱਥੇ ਲਿਆ ਕੇ ਉਹ ਮੋਹਰਾਂ ਦੀਆਂ ਥੈਲੀਆਂ ਜਿਹੜੀਆਂ ਗੁਰੂ ਨੂੰ ਅਰਪਿਤ ਕਰਨੀਆਂ ਸਨ, ਕਾਰ ਸੇਵਾ ਦੇ ਵਿੱਚ ਭੇਟਾ ਕਰਨੀਆਂ ਸਨ, ਉਹ ਰੱਖ ਦਿੱਤੀਆਂ। ਸਮਾਪਤੀ ਹੋਈ ਅਰਦਾਸ ਦੀ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਸ਼ਬਦ ਜਿਹੜੇ ਨੇ ਉਹ ਉਚਾਰੇ ਗਏ। ਤੇ ਉਸ ਤੋਂ ਬਾਅਦ ਜੈਕਾਰਾ ਛੱਡਿਆ ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਖਾਂ ਚੱਕ ਕੇ ਦੁਬਾਰਾ ਦੇਖਿਆ ਕਿ ਮੋਹਰਾਂ ਦੀਆਂ ਥੈਲੀਆਂ ਉੱਥੇ ਭਰੀਆਂ ਪਈਆਂ ਨੇ। ਉਹ ਸਿੱਖ ਹੱਥ ਜੋੜ ਕੇ ਖਲੋਤੇ ਨੇ। ਉਹ ਕਹਿੰਦੇ, ਅਸੀਂ ਤਾਂ ਲੱਭ ਰਹੇ ਸੀ, ਸਾਨੂੰ ਕਨਸੋ ਮਿਲੀ ਸੀ ਕਿ ਉਧਰੋਂ ਕਲਗੀਧਰ ਪਾਤਸ਼ਾਹ ਨੇ ਕੋਈ ਆਪਣਾ ਬੰਦਾ ਭੇਜਿਆ, ਕੋਈ ਸਿੱਖ ਸਿੰਘ ਭੇਜਿਆ, ਜਿਹੜਾ ਇਸ ਧਰਤੀ ਦੇ ਉੱਤੇ ਹੋ ਰਹੀ ਕਤਲੋਗਾਰਤ ਤੇ ਇੱਥੇ ਜ਼ੁਲਮਾਂ ਦਾ ਨਾਸ਼ ਕਰੇਗਾ ਆ ਕੇ। ਕਹਿਣ ਲੱਗੇ, ਬਾਬਾ ਜੀ, ਅਸੀਂ ਤਾਂ ਤੁਹਾਨੂੰ ਲੱਭਦੇ ਲੱਭਦੇ ਇੱਥੇ ਪਹੁੰਚ ਗਏ। ਆਹ ਧਨ ਜਿਹੜਾ ਇਹ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਭੇਟਾ ਕਰਨਾ ਸੀ, ਸੋ ਇਹ ਧਨ ਹੁਣ ਸਿੱਖ ਸੰਗਤਾਂ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਗੁਰੂ ਖਾਲਸੇ ਨੂੰ ਅਸੀਂ ਭੇਟ ਕਰਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ, ਸਤਿਗੁਰਾ, ਅੱਜ ਤੱਕ ਆਪਣੇ ਹੰਕਾਰ ਵਿੱਚ ਤੁਰਿਆ ਪਿਆ ਫਿਰਦਾ ਰਿਹਾ, ਅੱਜ ਤੇਰੇ ਤੇ ਭਰੋਸਾ ਕਰਕੇ ਦੇਖਿਆ, ਮੈਨੂੰ ਅੱਜ ਪਤਾ ਲੱਗਿਆ ਕਿ ਤੇਰੇ ਭਰੋਸੇ ਦੇ ਉੱਤੇ ਜਦੋਂ ਕੋਈ ਕਾਰਜ ਕਰਦਾ, ਤੂੰ ਕਿਵੇਂ ਉਹਨਾਂ ਦੀਆਂ ਬਾਹਾਂ ਫੜਦਾ ਹੈ। ਅੱਜ ਤੋਂ ਬਾਅਦ ਮੈਂ ਕਦੇ ਤੇਰੇ ਭਰੋਸੇ ਨੂੰ ਅਜਮਾਵਾਂਗਾ ਨਹੀਂ। ਖੈਰ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਹੁਣ ਇੱਕ ਤਾਂ ਦਿਨ ਇਸ ਤਰ੍ਹਾਂ ਦਾ ਹੈ ਵੀ ਆਪਣੇ ਪਲੰਘ ਦੇ ਉੱਤੇ ਬਿਠਾਉਂਦਾ ਹੈ ਤੇ ਪਲੰਘ ਮੂਧਾ ਮਾਰ ਦਿੰਦਾ ਹੈ, ਦੂਜਿਆਂ ਦੀ ਬੇਪਤੀ ਦੇ ਉੱਤੇ ਆਪ ਤਾੜੀਆਂ ਮਾਰ ਕੇ ਹੱਸਦਾ ਹੈ ਤੇ ਆਪਣੀਆਂ ਕਰਾਮਾਤਾਂ ਦੇ ਹੰਕਾਰ ਦੇ ਵਿੱਚ ਮਾਧੋ ਦਾਸ ਬੈਰਾਗੀ ਤੁਰਿਆ ਫਿਰਦਾ ਹੈ। ਤੇ ਇੱਕ ਦਿਨ ਐਸਾ ਸਮਾਂ ਆਉਂਦਾ ਹੈ ਕਿ ਸਰਹੰਦ ਫਤਿਹ ਹੁੰਦੀ ਹੈ, ਕਿਉਂਕਿ ਮੁੱਖ ਨਿਸ਼ਾਨਾ ਤਾਂ ਸਰਹੰਦ ਫਤਿਹ ਕਰਨਾ ਸੀ ਨਾ। ਸਰਹੰਦ ਫਤਿਹ ਹੁੰਦੀ ਹੈ, ਵਜ਼ੀਰ ਖਾਨ ਨੂੰ ਉਹਦੀ ਕਰਨੀ ਦਾ ਫਲ ਭੁਗਤਾਇਆ ਜਾਂਦਾ ਹੈ, ਝੂਠਾ ਨੰਦ ਨੂੰ ਉਹਦੀਆਂ ਕਰਨੀਆਂ ਦਾ ਫਲ ਭੁਗਤਾਇਆ ਜਾਂਦਾ ਹੈ, ਉਸਮਾਨ ਖਾਨ ਵਰਗਿਆਂ ਨੂੰ ਉਹਨਾਂ ਦੀਆਂ ਕਰਨੀਆਂ ਦਾ ਫਲ ਜਿਨ੍ਹਾਂ ਜਿਨ੍ਹਾਂ ਨੇ ਸਮਾਣੇ ਦੇ ਜਿਹੜੇ ਜਲਾਦਾਂ ਨੇ ਜਿਹੜੇ ਕਰਮ ਕੀਤੇ ਸੀ, ਉਹਨਾਂ ਨੂੰ ਉਹਨਾਂ ਦੀਆਂ ਕਰਨੀਆਂ ਦਾ ਫਲ ਭੁਗਤਾਉਣ ਤੋਂ ਬਾਅਦ ਅੱਜ ਸਰਹੰਦ ਫਤਿਹ ਕੀਤੀ ਜਾਂਦੀ ਹੈ। ਸਭ ਤੋਂ ਵੱਡੀ ਜਿੱਤ ਸੀ ਉਸ ਵਕਤ ਖਾਲਸਾ ਪੰਥ ਦੀ। ਉਹ ਸਰਹੰਦ ਸੀ ਜਿਹੜੀ ਸਰਹੰਦ ਦੇ ਸੂਬੇ ਨੇ ਅਨੰਦਪੁਰ ਸਾਹਿਬ ਨੂੰ 6 ਮਹੀਨਿਆਂ ਤੱਕ ਘੇਰਾ ਪਾਈ ਰੱਖਿਆ ਸੀ। ਇਹ ਉਹ ਸਰਹੰਦ ਸੀ ਜਿੱਥੇ ਗੁਰੂ ਦੇ ਲਾਲਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਇਹ ਉਹ ਸਰਹੰਦ ਸੀ ਜਿੱਥੇ ਮਾਤਾ ਗੁਜਰ ਕੌਰ ਦੇ ਉੱਤੇ ਅਥਾਹ ਦੇ ਜ਼ੁਲਮ ਹੋਏ ਸਨ। ਇਹ ਉਹੀ ਸਰਹੰਦ ਸੀ ਜਿਸ ਸਰਹੰਦ ਦੀ ਫੌਜ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ 40 ਭੁੱਖਣ ਭਾਣੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ। ਕਲਗੀਧਰ ਪਾਤਸ਼ਾਹ ਨੇ ਆਪ ਜ਼ਫਰਨਾਮੇ ਵਿੱਚ ਦਰਜ ਕੀਤਾ, ਗੁਰ ਸਨੇਹ ਕੇ ਕਾਰੇ ਕੁਨਦ ਚੇਲ ਨਰ, ਬਾ 10 ਲੱਖ ਬਰਾਇਦ ਬਰੋ ਬੇਖਬਰ। ਮੇਰੇ ਬੇਖਬਰ 40 ਭੁੱਖਣ ਭਾਣਿਆਂ ਦੇ ਉੱਤੇ ਤੇਰੀਆਂ ਫੌਜਾਂ ਟੁੱਟ ਕੇ ਪੈ ਗਈਆਂ। ਵਜ਼ੀਰ ਖਾਨ, ਇਹ ਲੜਾਈ ਨਹੀਂ ਸੀ, ਇਹ ਕਤਲ ਸੀ। ਮੈਂ ਅੱਜ ਵੀ ਕਈ ਵਾਰੀ ਜਦੋਂ ਇਤਿਹਾਸ ਨੂੰ ਪੜ੍ਹਦਾ, ਕਿਉਂਕਿ ਇਤਿਹਾਸ ਦੇ ਵਿਦਿਆਰਥੀ ਹੋਣ ਦੇ ਨਾਤੇ ਇਹਨਾਂ ਚੀਜ਼ਾਂ ਨੂੰ ਜਦੋਂ ਵਾਚਦੇ, ਤੁਸੀਂ ਕਮਾਲ ਦੀ ਗੱਲ ਦੇਖੋ, ਜਿੱਥੇ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ ਗਿਆ, ਉਸ ਸਥਾਨ ਦਾ ਨਾਮ ਕਤਲਗੜ੍ਹ ਨਹੀਂ ਰੱਖਿਆ ਗਿਆ, ਉਹਦਾ ਨਾਮ ਫਤਿਹਗੜ੍ਹ ਸਾਹਿਬ ਹੈ। ਤੇ ਜਿੱਥੇ ਲੜ ਕੇ ਸ਼ਹੀਦ ਹੋਏ ਨੇ, ਉੱਥੇ ਨਾਂ ਕਤਲਗੜ੍ਹ ਸਾਹਿਬ ਹੈ। ਚਮਕੌਰ ਦੀ ਜਿਹੜੀ ਗੜ੍ਹੀ ਹੈ, ਉਸ ਗੁਰਦੁਆਰੇ ਦਾ ਨਾਮ ਕਤਲਗੜ੍ਹ ਸਾਹਿਬ ਹੈ, ਗੁਰਦੁਆਰਾ ਕਤਲਗੜ੍ਹ ਸਾਹਿਬ। ਹਾਲਾਂਕਿ ਉੱਥੇ ਸਿੰਘ ਸ਼ਹੀਦ ਹੋਏ ਨੇ ਜੂਝ ਕੇ, ਪਰ ਪਤਾ ਕਿਉਂ ਕਤਲਗੜ੍ਹ ਸਾਹਿਬ ਰੱਖਿਆ ਗਿਆ? ਕਿਉਂਕਿ 40 ਨੂੰ ਜਦੋਂ 10 ਲੱਖ ਪੈਂਦੇ ਨੇ, ਕਤਲ ਹੀ ਹੁੰਦਾ ਹੈ, ਲੜਾਈ ਮੁਕਾਬਲਾ ਥੋੜ੍ਹੀ ਹੋਇਆ। ਇੱਕ ਪਾਸੇ 40 ਹੋਣ ਤੇ ਇੱਕ ਪਾਸੇ 10 ਲੱਖ ਹੋਵੇ, ਇਹਨੂੰ ਮੁਕਾਬਲਾ ਥੋੜ੍ਹੀ ਕਹਾਂਗੇ। ਇਹ ਸਾਵੀਂ ਲੜਾਈ ਥੋੜ੍ਹੀ ਹੈ। ਸਾਵੀਂ ਤਾਂ ਇਹ ਹੁੰਦੀ ਵੀ ਬਰਾਬਰ ਦੇ ਦੋ ਲੜ ਰਹੇ ਨੇ, ਉਹਨਾਂ ਦੇ ਵਿੱਚ ਇੱਕ ਨੇ ਹਾਰਨਾ ਹੁੰਦਾ ਹੈ। 40 ਨੂੰ ਕਤਲ ਕੀਤਾ ਗਿਆ ਤੇ ਦੂਜੇ ਪਾਸੇ ਚਮਕੌਰ ਸਰਹੰਦ ਦੀਆਂ ਜਿਹੜੇ ਕਚਹਿਰੀਆਂ ਦੇ ਵਿੱਚ, ਸਰਹੰਦ ਦੇ ਅਦਲ ਦੇ ਵਿੱਚ ਇੱਕ ਪਾਸੇ ਸਾਰੀ ਉਸ ਵਕਤ ਦੀ ਉਹਨਾਂ ਦੀ ਕਰੀਮ, ਉਹਨਾਂ ਦੇ ਯੋਧੇ ਸਨ ਤੇ ਉਹ ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਨੂੰ ਫਤਿਹ ਨਹੀਂ ਕਰ ਸਕੇ। ਉਹਨਾਂ ਦੀ ਅੰਤ ਸੱਚ ਦੀ ਫਤਿਹ ਹੋਈ, ਇਸ ਕਰਕੇ ਉਸ ਸਥਾਨ ਦਾ ਨਾਮ ਫਤਿਹਗੜ੍ਹ ਸਾਹਿਬ ਰੱਖਿਆ ਗਿਆ। ਖੈਰ, ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਲਗੀਧਰ ਪਾਤਸ਼ਾਹ ਨੇ ਆਪ ਜ਼ਫਰਨਾਮੇ ਵਿੱਚ ਕਿਹੋ ਨੇ ਕਿ ਗੁਰ ਸਨੇਹ ਕੇ ਕਾਰੇ ਕੁਨਦ ਚੇਲ ਨਰ ਬਾ 10 ਲੱਖ ਬਰਾਇਦ ਬਰੋ ਬੇਖਬਰ। ਮੇਰੇ ਬੇਖਬਰਾਂ ਦੇ ਉੱਤੇ ਤੂੰ ਆ ਕੇ 10 ਲੱਖ ਦੀ ਮੁਲਖਈਆ ਚੜ੍ਹਾ ਕੇ ਲੈ ਕੇ ਆਇਆ ਵਜ਼ੀਰ ਖਾਨ ਔਰੰਗਜ਼ੇਬ। ਇਹ ਕਹਿਣ ਲੱਗੇ, ਕੋਈ ਸਾਵੀਂ ਲੜਾਈ ਥੋੜ੍ਹੀ ਸੀ, ਬਰਾਬਰ ਦੀ ਟੱਕਰ ਥੋੜ੍ਹੀ ਸੀ, ਇਹ ਤਾਂ ਇੱਕ ਕਤਲ ਸੀ। ਪਰ ਕਲਗੀਧਰ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ, ਸੱਚ ਨੂੰ ਕਦੇ ਕਤਲ ਥੋੜ੍ਹੀ ਕੀਤਾ ਜਾ ਸਕਦਾ ਹੈ, ਸਰੀਰ ਕਤਲ ਹੋ ਸਕਦੇ ਨੇ। ਖੈਰ, ਉਸ ਸਰਹੰਦ ਦੇ ਉੱਤੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਚੜ੍ਹ ਕੇ ਆਉਂਦਾ ਹੈ। ਮੈਂ ਕੇਵਲ ਟੂਕ ਮਾਤਰੇ ਗੱਲ ਤਾਂ ਕਹਿਣੀ ਹੈ ਕਿ ਫਰਕ ਕੀ ਪੈਂਦਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਉਦੋਂ ਪਾਪ ਕਿਹੜੇ ਰੂਪ ਵਿੱਚ ਤਬਦੀਲ ਹੋ ਜਾਂਦਾ। ਮੈਂ ਇੱਕ ਬੇਨਤੀ ਕਰਾਂ, ਅਸੀਂ ਨਾ ਪਾਪ ਨੂੰ ਮੁਕਾਉਣ ਵਾਸਤੇ ਪੁੰਨ ਕਰਦੇ ਹਾਂ।
ਪਰ ਮੈਂ ਇੱਕ ਬੇਨਤੀ ਕਰਾਂ ਛੋਟੀ ਜਿਹੀ, ਕਿਸੇ ਰੁੱਖ ਦੇ ਹੋਣ ਲੱਖਾਂ ਪੱਤੇ ਤੇ ਇੱਕ ਇੱਕ ਪੱਤੇ ਨੂੰ ਤੋੜ ਕੇ ਕੀ ਅਸੀਂ ਰੁੱਖ ਨੂੰ ਸੁਕਾ ਦਿਆਂਗੇ? ਬਿਲਕੁਲ ਨਹੀਂ ਸੁਕਾਇਆ ਜਾ ਸਕਦਾ। ਪਾਪ ਹਨ ਸਾਡੇ ਜੀਵਨ ਦੇ ਰੁੱਖ ਦੇ ਹਜ਼ਾਰਾਂ ਲੱਖਾਂ ਪੱਤੇ, ਤੇ ਅਸੀਂ ਇੱਕ ਇੱਕ ਪਾਪ ਦੇ ਬਦਲੇ ਇੱਕ ਇੱਕ ਪੁੰਨ ਕਰਕੇ ਕੀ ਇਹਨਾਂ ਜਿਹੜਾ ਹੈਗਾ ਮੁਕਾ ਦਿਆਂਗੇ ਇਹਨਾਂ ਨੂੰ? ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿੰਨੇ ਕੁ ਪਾਪ ਪੁੰਨਾਂ ਦੇ ਬਦਲੇ ਇਹਨਾਂ ਦਾ ਨਿਬੇੜਾ ਹੁੰਦਾ, ਓਨੇ ਕੁ ਜਿਹੜਾ ਹੈਗਾ ਓਨੇ ਕੁ ਹੋਰ ਪੈਦਾ ਹੋ ਜਾਂਦੇ ਨੇ। ਕਿਉਂਕਿ ਇੱਕ ਰੁੱਖ ਤੋਂ ਜੇਕਰ ਇੱਕ ਟਾਹਣੀ ਕੱਟ ਦਈਏ ਤੇ ਅਸੀਂ ਸੋਚੀਏ ਵੀ ਸ਼ਾਇਦ ਇਸ ਇੱਕ ਟਾਹਣੀ ਦੇ ਨਾਲ ਇਹ ਰੁੱਖ ਘਟ ਜਾਏਗਾ, ਜਿੱਥੋਂ ਇੱਕ ਕੱਟੀ ਜਾਂਦੀ ਹੈ ਨਾ, ਉੱਥੇ 100 ਟਾਹਣੀਆਂ ਹੋਰ ਫੁੱਟਦੀਆਂ ਨੇ। ਸੁਭਾਅ ਹੈ ਕੁਦਰਤ ਦਾ। ਇਸ ਕਰਕੇ ਪਾਪਾਂ ਨੂੰ ਪੁੰਨਾਂ ਨਾਲ ਨਹੀਂ ਮੁਕਾਇਆ ਜਾ ਸਕਦਾ। ਪਾਪ ਮਿਟ ਸਕਦੇ ਨੇ ਤੇ ਗੁਰੂ ਦੀ ਬਖਸ਼ਿਸ਼ ਨਾਲ ਹੀ ਮਿਟ ਸਕਦੇ ਨੇ। ਗੁਰੂ ਜੜ ਮੁਕਾਉਂਦਾ ਪਾਪਾਂ ਦੀ। ਹੁਣ ਇੱਕ ਪਾਸੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਬੇਪਤ ਕੀਤਾ ਹੋਏਗਾ, ਕਿੰਨੇ ਕੁ ਲੋਕਾਂ ਦੀ ਬੇਹੁਰਮਤੀ ਕੀਤੀ ਹੋਏਗੀ ਉਹਨੇ ਗੋਦਾਵਰੀ ਦੇ ਕਿਨਾਰੇ ਦੇ ਉੱਤੇ। ਤੇ ਅੱਜ ਉਹੀ ਬੰਦਾ ਸਿੰਘ ਬਹਾਦਰ, ਇੱਕ ਤਾਂ ਦਿਨ ਸੀ ਕਿ ਆਪਣੇ ਡੇਰੇ ਵਿੱਚ ਪਏ ਹੋਏ ਪਲੰਘ ਨੂੰ ਹੀ ਤਖਤ ਸਮਝਦਾ ਸੀ ਤੇ ਉਹਦੇ ਤੇ ਬੈਠਣ ਵਾਲੇ ਹਰ ਇੱਕ ਬੰਦੇ ਨੂੰ ਉਲਟਾ ਕੇ ਸੁੱਟ ਦਿੰਦਾ ਸੀ। ਤੇ ਇੱਕ ਦਿਨ ਆਉਂਦਾ ਹੈ, ਅੱਜ ਸਰਹੰਦ ਫਤਿਹ ਹੋ ਗਈ। ਮੈਂ ਕੇਵਲ ਕੰਪੈਰੀਟਿਵ ਐਨਾਲਿਸਿਸ ਕਰ ਰਿਹਾ, ਜਿਹੜਾ ਤੁਲਨਾਤਮਕ ਅਧਿਐਨ ਕਰ ਰਿਹਾ ਇਸ ਸ਼ਬਦ ਦਾ, ਇਸ ਸਾਖੀ ਦਾ। ਅੱਜ ਜਿਹੜਾ ਹੈਗਾ ਸਾਹਮਣੇ ਤਖਤ ਹੈ ਸੱਚਮੁੱਚ ਦਾ। ਇੱਕ ਤਾਂ ਦਿਨ ਸੀ ਇਕੱਲਾ ਪਲੰਘ ਸੀ ਤੇ ਪਲੰਘ ਤੇ ਬੈਠਿਆਂ ਵੀ ਉਹਦੇ ਤੋਂ ਜਰ ਨਹੀਂ ਸੀ ਹੁੰਦਾ ਕੋਈ, ਤੇ ਅੱਜ ਉਹਦੇ ਸਾਹਮਣੇ ਤਖਤ ਹੈ। ਤੇ ਤੁਸੀਂ ਹੈਰਾਨ ਹੋਵੋਗੇ, ਹਿਸਟਰੀ ਪੜ੍ਹ ਕੇ ਦੇਖਿਓ, ਇਤਿਹਾਸ, ਜਿਹੜੇ ਦਿਨ ਤਖਤ ਜਿੱਤਿਆ ਗਿਆ ਨਾ, ਉਸ ਦਿਨ ਤਖਤ ਤੇ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਬੈਠਾ। ਕੋਈ ਤਾਂ ਦਿਨ ਸੀ ਕਿ ਪਲੰਘ ਦਾ ਦਾਅਵਾ ਵੀ ਇੰਨਾ ਵੱਡਾ ਸੀ ਕਿ ਉਸ ਪਲੰਘ ਤੇ ਕਿਸੇ ਨੂੰ ਬੈਠਣ ਵਾਸਤੇ ਉਹ ਮਨਜ਼ੂਰ ਨਹੀਂ ਸੀ ਕਰਦਾ। ਤੇ ਅੱਜ ਸੱਚਮੁੱਚ ਦਾ ਤਖਤ ਸਰਹੰਦ ਦਾ, ਪੂਰੇ ਦੇ ਪੂਰੇ ਸੂਬੇ ਦੀ ਅਖਤਿਆਰਤ ਉਹਦੇ ਸਾਹਮਣੇ ਹੈ। ਜਿੱਤ ਲਿਆ ਸਰਹੰਦ, ਤੇ ਇਕੱਲਾ ਸਰਹੰਦ ਨਹੀਂ ਜਿੱਤਿਆ ਗਿਆ, ਸਰਹੰਦ ਦੇ ਨਾਲ ਨਾਲ ਪੂਰਾ ਇਲਾਕਾ ਫਤਿਹ ਹੋਇਆ। ਵੱਡੇ ਵੱਡੇ ਜਰਨੈਲ ਸਾਰੇ ਦੇ ਸਾਰੇ ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ। ਤੇ ਅੱਜ ਪੂਰੇ ਪੰਜਾਬ ਦਾ ਰਾਜ ਤਖਤ ਸਾਹਮਣੇ ਹੈ, ਤੇ ਸਾਰੇ ਪੰਜਾਬ ਦਾ ਰਾਜ ਤਖਤ ਅੱਜ ਜਿੱਤਣ ਤੋਂ ਬਾਅਦ ਉਸ ਤਖਤ ਤੇ ਬਾਬਾ ਬੰਦਾ ਸਿੰਘ ਨਹੀਂ ਬੈਠਾ। ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਨੇ ਕਿਹਾ, ਕਹਿਣ ਲੱਗੇ, ਤੁਸੀਂ ਹੁਣ ਜਿਹੜਾ ਹੈਗਾ ਇਸ ਜਿੱਤ ਦੇ ਮਾਲਕ ਹੋ, ਤੁਸੀਂ ਬੈਠੋ ਇੱਥੇ। ਤੇ ਉਹਨਾਂ ਨੇ ਇੱਕ ਹੀ ਗੱਲ ਕਹੀ, ਉਹ ਕਹਿੰਦੇ ਇਹ ਪੰਥ ਦੀ ਜਿੱਤ ਹੈ ਤੇ ਇਹਦੇ ਤੇ ਪੰਥ ਬਿਠਾਏਗਾ ਕਿਹਨੂੰ ਬਿਠਾਉਣਾ ਹੈ। ਤੇ ਉਸ ਵਕਤ ਫਿਰ ਫੈਸਲਾ ਕੀਤਾ ਗਿਆ ਸੀ, ਬਾਬਾ ਫਤਿਹ ਸਿੰਘ ਨੂੰ ਇਸ ਤਖਤ ਤੇ ਬਿਠਾਓ। ਅਸੀਂ ਵੈਸੇ ਇਤਿਹਾਸ ਦੇ ਵਿੱਚ ਇਹ ਕਹਿ ਦਿੰਦੇ ਹਾਂ ਵੀ ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਬਾਦਸ਼ਾਹ ਬਣੇ, ਪਰ ਸਭ ਤੋਂ ਪਹਿਲਾਂ ਬਾਬਾ ਫਤਿਹ ਸਿੰਘ ਨੂੰ ਬਿਠਾਇਆ ਗਿਆ ਸੀ ਤਖਤ ਦੇ ਉੱਤੇ। ਇਤਿਹਾਸ ਦੇ ਵਿੱਚ ਦਰਜ ਹੈ, ਮੈਂ ਕੋਲੋਂ ਨਹੀਂ ਕਹਿ ਰਿਹਾ ਕੁਝ ਵੀ।
ਕੀ ਫਰਕ ਪੈ ਗਿਆ? ਜਿਹੜਾ ਪਲੰਘ ਦੇ ਉੱਤੇ ਨਹੀਂ ਸੀ ਬੈਠਣ ਦਿੰਦਾ, ਉਹਦੇ ਸਿਰ ਤੇ ਗੁਰੂ ਨਹੀਂ ਸੀ। ਉਹਦੇ ਸਿਰ ਤੇ ਬੈਠਾ ਸੀ ਹੰਕਾਰ, ਤੇ ਹੰਕਾਰ ਦੇ ਵਿੱਚ ਕਮਾਉਂਦਾ ਸੀ ਪਾਪ। ਤੇ ਜਿਹੜਾ ਅੱਜ ਤਖਤ ਦੇ ਉੱਤੇ ਆਪਣੀ ਥਾਵੇਂ ਕਿਸੇ ਹੋਰ ਨੂੰ ਬਿਠਾ ਰਿਹਾ, ਉਹਦੇ ਸਿਰ ਤੇ ਗੁਰੂ ਖਲੋਤਾ ਹੈ। ਤੇ ਗੁਰੂ ਅੰਦਰ ਦੇ ਪਾਪਾਂ ਨੂੰ ਮਿਟਾ ਦਿੰਦਾ ਹੈ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਪਤਿਤ ਦਾ ਮਤਲਬ ਕੀ ਹੁੰਦਾ ਹੈ? ਮੈਲਾ, ਮੈਲ, ਪਤਿਤ ਹੋਣਾ, ਮੈਲਾ ਹੋਣਾ। ਤੇ ਜਿੰਨੀ ਦੇਰ ਤੱਕ ਅੰਦਰ ਕੋਈ ਮੈਲ ਹੈ, ਕਦੇ ਮਨੁੱਖ ਤੋਂ ਸ਼ੁਭ ਕੰਮ ਹੋ ਹੀ ਨਹੀਂ ਸਕਦਾ। ਅੱਜ ਦਾ ਇਹ ਪਾਵਨ ਸ਼ਬਦ ਬਸ ਮੈਂ ਕਹਿ ਕੇ ਸਮਾਪਤੀ ਕਰ ਦੇਣੀ ਹੈ। ਸਤਿਗੁਰੂ ਕਹਿੰਦੇ, ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਵੈਸੇ ਮੈਂ ਇੱਕ ਬੇਨਤੀ ਕਰਾਂ, ਇਹ ਸ਼ਬਦ ਜਿਹੜਾ ਆਪੇ ਹੈ ਨਾ, ਇਹ ਦੇਹਲੀ ਦੀਪਕ ਸ਼ਬਦ ਹੈ। ਬਹੁਤ ਸਾਰੇ ਗਿਆਨੀ ਜਨ ਇਹਨੂੰ ਇਸ ਤਰ੍ਹਾਂ ਪੜ੍ਹਦੇ ਨੇ, ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ, ਸ਼ਬਦ ਦੇ ਅਰਥ ਉਹੀ ਰਹਿਣਗੇ। ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ, ਸ਼ਬਦ ਦੇ ਅਰਥ ਉਹੀ ਰਹਿਣੇ ਨੇ। ਬਹੁਤ ਸਾਰੇ ਸ਼ਬਦ ਦੇਹਲੀ ਦੀਪਕ ਹੁੰਦੇ ਨੇ। ਦੇਹਲੀ ਦੀਪਕ ਜਿਵੇਂ ਕਿਸੇ ਦੀਵਾਰ ਦੇ ਉੱਤੇ ਦੀਵਾ ਪਿਆ ਹੋਵੇ ਤੇ ਅੱਧਾ ਚਾਨਣ ਬਾਹਰ ਜਾਵੇ ਤੇ ਅੱਧਾ ਅੰਦਰ ਆਵੇ, ਜਾਂ ਕਿਸੇ ਦੇਹਲੀ ਤੇ ਦੀਵਾ ਪਿਆ ਹੋਵੇ, ਉਹਦਾ ਅੰਦਰ ਵੀ ਚਾਨਣ ਹੋਵੇ ਤੇ ਬਾਹਰ ਵੀ ਚਾਨਣ ਹੋਵੇ। ਲਾਈਟ ਵੀ ਅਸੀਂ ਕਈ ਵਾਰੀ ਇਸ ਤਰ੍ਹਾਂ ਲਾ ਦਿੰਦੇ ਨਾ ਵੀ ਉਹਦਾ ਅੱਧਾ ਚਾਨਣ ਅੰਦਰ ਆਉਂਦਾ ਤੇ ਅੱਧਾ ਬਾਹਰ ਜਾਂਦਾ। ਦੇਹਲੀ ਦੀਪਕ ਸ਼ਬਦ ਉਹ ਹੁੰਦੇ ਨੇ ਜਿਹੜੇ ਦੋਵੇਂ ਪਾਸੇ ਲੱਗਣ ਤੋਂ ਬਾਅਦ ਉਹਨਾਂ ਦੇ ਅਰਥਾਂ ਦੇ ਵਿੱਚ ਕੋਈ ਵੀ ਤਬਦੀਲੀ ਨਾ ਹੋਵੇ। ਇਹ ਸ਼ਬਦ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਉਹ ਕਹਿੰਦੇ ਉਹ ਸਾਰੇ ਸੰਸਾਰ ਦੀ ਉਬਾਰਨਾ ਤੇ ਪ੍ਰਤਪਾਲਣਾ ਆਪ ਕਰ ਰਿਹਾ ਹੈ ਤੇ ਪਾਪ ਵੀ ਉਹਦੀ ਬਖਸ਼ਿਸ਼ ਤੋਂ ਬਿਨਾਂ ਮਿਟ ਨਹੀਂ ਸਕਦੇ, ਕਿਉਂਕਿ ਜੇ ਅਸੀਂ ਪਾਪਾਂ ਨੂੰ ਪੁੰਨਾਂ ਦੇ ਨਾਲ ਤੋਲ ਕੇ ਮਿਟਾਉਣ ਦਾ ਯਤਨ ਕਰਾਂਗੇ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿੱਥੋਂ ਪਾਪਾਂ ਦੀ ਜੜ੍ਹ ਕੱਟੇਗਾ ਉੱਥੋਂ ਹਜ਼ਾਰਾਂ ਪਾਪ ਹੋਰ ਉਤਪੰਨ ਹੋ ਜਾਣੇ ਨੇ, ਜਿੱਥੋਂ ਉਹਨੂੰ ਕੱਟਣ ਦਾ ਯਤਨ ਕਰੇਗਾ ਕਰਤੇ ਦੀ ਮਰਜ਼ੀ ਨਾਲ। ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸੰਭਾਰਿਆ। ਤੇ ਕਹਿਣ ਲੱਗੇ ਉਹਦਾ ਸੁਭਾਅ ਏ, ਜੇ ਤੂੰ ਉਹਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕਰ ਦੇ ਤੇ ਕੁਦਰਤ ਦਾ ਇੱਕ ਸੁਭਾਅ ਏ, ਕੁਦਰਤ ਹਰ ਇੱਕ ਦੌਰ ਤੋਂ ਬਾਅਦ ਇੱਕ ਨਵਾਂ ਦੌਰ ਲੈ ਕੇ ਆਉਂਦੀ ਹੈ ਤੇ ਪੁਰਾਤਨਤਾ ਨੂੰ ਹਮੇਸ਼ਾ ਮਿਟਾਉਂਦੀ ਰਹਿੰਦੀ ਹੈ। ਅਸੀਂ ਤਾਂ ਘਰਾਂ ਵਿੱਚ ਸਫਾਈਆਂ ਰੱਖਦੇ ਹਾਂ, ਜੰਗਲਾਂ ਬੇਲਾਂ ਦੀਆਂ ਕੌਣ ਸਫਾਈਆਂ ਕਰਦਾ ਹੈ? ਕੁਦਰਤ ਨੇ ਬਣਾਇਆ ਸਾਰਾ ਕੁਝ। ਧਰਤੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੀੜੇ ਨੇ ਜਿਹੜੇ ਧਰਤੀ ਤੇ ਡਿੱਗੀ ਹਰ ਇੱਕ ਸ਼ੈ ਨੂੰ ਥੋੜ੍ਹੇ ਦਿਨਾਂ ਬਾਅਦ ਮਿੱਟੀ ਕਰ ਦਿੰਦੇ ਨੇ, ਉਹ ਮਿੱਟੀ ਦਾ ਹਿੱਸਾ ਹੋ ਜਾਂਦੇ ਨੇ। ਆਕਾਸ਼ ਦੇ ਵਿੱਚ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਦੀ ਗਿਣਤੀ 'ਚ ਬਹੁਤ ਸੂਖਸ਼ਮ ਜੰਤੂ ਉੱਡ ਰਹੀ ਧੂੜ ਨੂੰ ਸਾਫ਼ ਕਰ ਦਿੰਦੇ ਨੇ। ਬਰਸਾਤ ਹੁੰਦੀ ਹੈ, ਅਸੀਂ ਸਮਝਦੇ ਹਾਂ ਵੀ ਸ਼ਾਇਦ ਇਹ ਬਰਸਾਤ ਕੇਵਲ ਧਰਤੀ ਨੂੰ ਜਿਹੜਾ ਹੈਗਾ ਸਿੰਜਣ ਵਾਸਤੇ ਹੁੰਦੀ, ਨਹੀਂ ਨਹੀਂ, ਚੁਗਿਰਦੇ ਨੂੰ ਸਾਫ਼ ਕਰਨ ਵਾਸਤੇ ਵੀ। ਇਹ ਉਸ ਕੁਦਰਤ ਦੇ ਵਾਈਪਰ ਨੇ ਜਿਹੜੇ ਵਾਈਪ ਕਰਦੇ ਨੇ ਸਾਰਾ ਕੁਝ। ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸੰਭਾਰਿਆ, ਹੋਈ ਰਾਜੇ RAM ਕੀ ਰਖਵਾਲੀ। ਜਦੋਂ ਉਹ ਰਾਖਾ ਹੋਵੇ ਤੇ ਫਿਰ ਕਹਿਣ ਲੱਗੇ ਮਨੁੱਖ ਦੇ ਜੀਵਨ ਚੋਂ ਆਨੰਦ ਕਦੇ ਨਹੀਂ ਮੁੱਕਦਾ। ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ।
ਮਨ ਤਨ ਦੇਹ ਸੁਖਾਲੀ, ਸੁੱਖ। ਸੱਚ ਜਾਣਿਓ, ਦੁਨੀਆ ਦੇ ਸਾਰੇ ਪਦਾਰਥ ਇਕੱਠੇ ਕਰਕੇ ਵੀ ਸੁੱਖ ਨਹੀਂ ਮਿਲਦਾ ਜਿਹੜਾ ਸੁੱਖ ਉਹਦੀ ਬਖਸ਼ਿਸ਼ ਦੇ ਵਿੱਚੋਂ ਮਿਲ ਜਾਣਾ ਹੈ। ਰਹਾਉ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਭਰੋਸਾ ਕਰ, ਮੈਲ ਨੂੰ ਮੁਕਾਉਣ ਵਾਲਾ ਹੈ ਤੇਰਾ ਸਤਿਗੁਰੂ, ਮੈਲਿਆਂ ਨੂੰ ਉੱਜਲ ਕਰਨ ਵਾਲਾ ਹੈ ਤੇਰਾ ਸਤਿਗੁਰੂ, ਨਿਰਮਲ ਕਰਨ ਵਾਲਾ ਹੈ ਤੇਰਾ ਸਤਿਗੁਰੂ। ਤੇ ਉਹਦੇ ਕੋਲੇ ਨਿਰਮਲ ਕਰਨ ਵਾਲੀ, ਪਵਿੱਤਰ ਕਰਨ ਵਾਲੀ ਕਿਹੜੀ ਤਾਕਤ ਹੈ? ਗੁਰੂ ਦੇ ਕੋਲੇ ਨਾਮ ਹੈ, ਤੇ ਜਿਹੜਾ ਉਹਦੇ ਕੋਲੋਂ ਉਹ ਨਾਮ ਦੀ ਦਾਤ ਲੈ ਲੈਂਦਾ ਹੈ। ਜਪਜੀ ਸਾਹਿਬ ਦੀ ਬਾਣੀ ਨਾਲ ਤਾਂ ਪੜ੍ਹਦੇ ਹੋਵੋਗੇ, ਸਤਿਗੁਰੂ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਤੇ ਅਗਲਾ ਸ਼ਬਦ ਕੀ ਹੈ? ਨਾਨਕ ਤੇ ਮੁਖ ਉਜਲੇ। ਉਜਲੇ, ਚਮਕਦਾਰ। ਚਮਕਦਾਰ ਕਦੋਂ ਹੋਏਗਾ, ਚਮਕੇਗਾ? ਕੱਪੜਾ ਕਦੋਂ ਚਮਕਦਾ ਬਈ? ਜਦੋਂ ਮੈਲ ਨਿਕਲ ਜੇ। ਮੈਲੇ ਕੱਪੜੇ ਨੂੰ ਕਹਿ ਸਕਦਾ ਵੀ ਇਹ ਚਮਕ ਰਿਹਾ ਹੈ? ਬਿਲਕੁਲ ਨਹੀਂ, ਧੋਤੇ ਨੂੰ ਕਿਹਾ ਜਾਂਦਾ। ਕਹਿਣ ਲੱਗੇ ਉਸੇ ਤਰ੍ਹਾਂ ਮਨ ਜਿਸ ਦਿਨ ਮੈਲ ਤੋਂ ਰਹਿਤ ਹੋ ਜਾਂਦਾ, ਫਿਰ ਉਜਲਾ ਹੋ ਜਾਂਦਾ। ਨਾਨਕ ਤੇ ਮੁਖ ਉਜਲੇ, ਤੇ ਫਿਰ ਇਕੱਲਾ ਆਪ ਹੀ ਨਹੀਂ ਉਜਵਲ ਹੁੰਦਾ, ਉਹ ਪਤਾ ਨਹੀਂ ਹੋਰ ਕਿੰਨਾ ਕੁ ਨਾਲ ਰੁਸ਼ਨਾ ਲੈਂਦਾ ਹੈ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ, ਬਖਸ਼ ਲਏ ਸਭ ਸੱਚੇ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਤੇ ਫਿਰ ਉਹਦੇ ਤੇ ਜ਼ੋਰ ਕੋਈ ਨਹੀਂ, ਉਹਦੇ ਅੱਗੇ ਅਰਦਾਸ ਤੇ ਜੋਦੜੀ ਕੀਤੀ ਜਾ ਸਕਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਅਨੇਕਾਂ ਭੁੱਲਾਂ ਸਾਡੀਆਂ, ਚੰਗੀਆਂ ਗੱਲਾਂ ਗੁਰਾਂ ਦੀਆਂ ਜਾਣਦਿਆਂ, ਹਿਰਦੇ 'ਚ ਵਸਾਉਂਦਿਆਂ ਦਿਓ ਅਸੀਸ। ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।